ਹੁਣ 5 ਜਾਂ 5 ਤੋਂ ਵੱਧ ਚਲਾਨ ਹੁੰਦੇ ਨੇ ਤੇ ਸਮੇਂ ਸਿਰ ਉਸ ਦਾ ਭੁਗਤਾਨ ਨਹੀਂ ਹੁੰਦਾ, ਤੇ ਇਸ ਨੂੰ ਲੈ ਕੇ ਇੱਕ ਸਖਤ ਚੇਤਾਵਨੀ ਆਈ ਹੈ ਪ੍ਰਸ਼ਾਸਨ ਦੀ, ਜਿਸ ਵਿੱਚ ਕਿਹਾ ਗਿਆ ਕਿ ਹੁਣ 15 ਦਿਨ ਦਾ ਆਖਰੀ ਮੌਕਾ ਹੈ, ਜਿਸ ਦੇ 5 ਚਲਾਨ ਇੱਕੋ ਵਹੀਕਲ ਦੇ ਕੱਟੇ ਜਾ ਚੁੱਕੇ ਨੇ ਜਾਂ ਇਸ ਤੋਂ ਵੱਧ ਕੱਟੇ ਜਾ ਚੁੱਕੇ ਨੇ, ਜੇਕਰ ਉਸ ਦਾ ਭੁਗਤਾਨ ਨਹੀਂ ਕਰਦੇ ਤਾਂ ਫਿਰ ਤੁਹਾਡਾ ਡਰਾਈਵਿੰਗ ਲਾਇਸੈਂਸ ਜਾਂ ਫਿਰ RCID vehicle ਦੀ ਰਜਿਸਟ੍ਰੇਸ਼ਨ ਹੈ ਉਹ ਰੱਦ ਕੀਤੀ ਜਾ ਸਕਦੀ ਹੈ, ਮੁੜ ਤੋਂ ਨਵਿਆਉਣਯੋਗ ਹੋਵੇਗੀ। ਤਾਂ ਇਸ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਨੇ ਇੰਨੀ ਸਖਤੀ ਕਿਉਂ ਕੀਤੀ ਹੈ? ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਆਨਲਾਈਨ ਚਲਾਨ ਔਰ ਨਾਲ ਦੇ ਨਾਲ ਟੈਕਸਟ ਮੈਸੇਜ ਦੇ ਨਾਲ ਤੁਹਾਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਕਿ ਤੁਹਾਡਾ ਚਲਾਨ ਕੱਟਿਆ ਜਾ ਚੁੱਕਾ ਹੈ, ਔਰ ਤੁਸੀਂ ਖੁਦ ਵੀ ਜਿਹੜੀ ਵੈਬਸਾਈਟ ਤੇ ਜਾ ਕੇ ਉਸ ਦਾ ਸਟੇਟਸ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਵਹੀਕਲ ਦੇ ਹੁਣ ਤੱਕ ਕਿੰਨੇ ਚਲਾਨ ਕੱਟੇ ਗਏ ਨੇ। ਔਰ ਜ਼ਿਆਦਾਤਰ ਹੈਰਾਨੀ ਦੀ ਗੱਲ ਇਹ ਹੈ ਕਿ ਪਿਛਲੇ ਸਾਲ ਜਨਵਰੀ ਤੋਂ ਦਸੰਬਰ ਮਹੀਨੇ ਤੱਕ 9,85,451 ਚਲਾਨ ਕੱਟੇ ਗਏ, ਜਿਸ ਦੇ ਵਿੱਚੋਂ ਰੈੱਡ ਲਾਈਟ ਕ੍ਰਾਸ ਕਰਨ ਦੇ ਹੀ 5 ਲੱਖ ਚਲਾਨ ਨੇ ਲਗਭਗ। ਇਸ ਦੀ ਜਾਣਕਾਰੀ ਖੁਦ ਚੰਡੀਗੜ੍ਹ ਪ੍ਰਸ਼ਾਸਨ ਨੇ ਦਿੱਤੀ ਹੈ। ਹੁਣ ਚੰਡੀਗੜ੍ਹ ਦੇ ਵਿੱਚ ਚਾਹੇ ਕੋਈ ਸਥਾਨਕ ਲੋਕ ਨੇ ਜਾਂ ਬਾਹਰੋਂ ਆ ਕੇ ਚੰਡੀਗੜ੍ਹ ਦੇ ਵਿੱਚ ਆਪਣਾ ਵਹੀਕਲ ਐਂਟਰ ਕਰਦਾ, ਚਾਹੇ ਟੂ ਵੀਲਰ ਹੈ, ਫੋਰ ਵੀਲਰ ਹੈ ਜਾਂ ਭਾਰੀ ਵਾਹਨ ਹੈ, ਤਾਂ ਉਸ ਦਾ ਜੇਕਰ ਚਲਾਨ ਕੱਟਿਆ ਜਾਂਦਾ ਹੈ ਇੱਕ ਜਾਂ ਦੋ ਜਾਂ ਤਿੰਨ ਜਾਂ ਚਾਰ ਚਲਾਨ ਤੱਕ, ਤਾਂ ਫਿਰ ਵੀ ਉਸ ਨੂੰ ਰਾਹਤ ਮਿਲੀ ਰਹੇਗੀ। ਪਰ ਜੇਕਰ 5 ਚਲਾਨ ਹੋ ਜਾਂਦੇ ਨੇ ਜਾਂ ਇਸ ਤੋਂ ਵੱਧ ਹੋ ਜਾਂਦੇ ਨੇ ਤੇ ਉਹ ਚਲਾਨ ਦਾ ਭੁਗਤਾਨ 15 ਦਿਨਾਂ ਦੇ ਅੰਦਰ ਨਹੀਂ ਹੁੰਦਾ, ਤਾਂ ਫਿਰ ਨਾਲ ਦੇ ਨਾਲ ਤੁਹਾਡਾ ਡਰਾਈਵਿੰਗ ਲਾਇਸੈਂਸ ਤੇ ਨਾਲ ਹੀ RC ਜਿਹੜੀ ਆ ਉਹ ਕੈਂਸਲ ਕੀਤੀ ਜਾ ਸਕਦੀ ਹੈ। ਇਸ ਦੇ ਬਾਰੇ ਬਕਾਇਦਾ ਤੌਰ ਦੇ ਉੱਤੇ ਜਿਹੜੇ ਟ੍ਰੈਫਿਕ ਡਾਇਰੈਕਟਰ ਨੇ ਪ੍ਰਦੁਮਨ ਸਿੰਘ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਔਰ ਇਸ ਦਾ ਮੁੱਖ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਪੈਂਡਿੰਗ ਬਹੁਤ ਹੋ ਗਏ, ਕਿਉਂਕਿ ਲੱਖਾਂ ਚਲਾਨ ਕੱਟੇ ਜਾ ਰਹੇ ਨੇ CCTV camera ਹੋਣ ਦੇ ਕਰਕੇ, ਜਿਸ ਦੇ ਕਰਕੇ ਪੈਂਡਿੰਗ ਬਹੁਤ ਪਏ ਸੀ ਚਲਾਨ, ਔਰ ਉਹਨਾਂ ਪੈਂਡਿੰਗ ਚਲਾਨਾਂ ਦਾ ਨਿਪਟਾਰਾ ਕਰਨ ਦੇ ਲਈ ਇਹ ਰਾਹ ਅਖਤਿਆਰ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ। ਪ੍ਰਸ਼ਾਸਨ ਨੇ ਉਹਨਾਂ ਡਰਾਈਵਰਾਂ ਨੂੰ ਆਖਰੀ ਮੌਕਾ ਦੇ ਦਿੱਤਾ ਜਿਨ੍ਹਾਂ ਦੇ ਹੁਣ ਤੱਕ ਵੀ 5 ਜਾਂ 5 ਤੋਂ ਵੱਧ ਚਲਾਨ ਕੱਟੇ ਜਾ ਚੁੱਕੇ ਨੇ। ਅਜਿਹੇ ਡਰਾਈਵਰਾਂ ਨੂੰ 15 ਦਿਨਾਂ ਦਾ ਸਮਾਂ ਦਿੱਤਾ ਗਿਆ। ਟਰਾਂਸਪੋਰਟ ਵਿਭਾਗ ਮੁਤਾਬਕ ਅਜਿਹਾ ਨਾ ਕਰਨ ਵਾਲਿਆਂ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਰੱਦ ਕੀਤਾ ਜਾ ਸਕਦਾ ਹੈ ਤੇ ਵਹੀਕਲ ਦੀ ਰਜਿਸਟ੍ਰੇਸ਼ਨ ਵੀ ਕੈਂਸਲ ਕੀਤੀ ਜਾ ਸਕਦੀ ਹੈ। ਪਿਛਲੇ 2-3 ਸਾਲਾਂ 'ਚ ਚੰਡੀਗੜ੍ਹ 'ਚ ਬਿਨਾਂ ਭੁਗਤਾਨ ਵਾਲੇ ਟ੍ਰੈਫਿਕ ਚਲਾਨਾਂ ਦੀ ਗਿਣਤੀ ਤੇਜ਼ੀ ਨਾਲ ਵੱਧ ਗਈ ਹੈ ਤੇ ਗਿਣਤੀ ਹਜ਼ਾਰਾਂ 'ਚ ਨਹੀਂ ਲੱਖਾਂ 'ਚ ਹੈ। ਪ੍ਰਸ਼ਾਸਨ ਮੁਤਾਬਕ ਇਹ ਚਿੰਤਾ ਦਾ ਵਿਸ਼ਾ ਹੈ ਕਿ ਸ਼ਹਿਰ 'ਚ ਲਗਭਗ 7.5 ਲੱਖ ਚਲਾਨ ਅਜੇ ਵੀ ਬਕਾਇਆ ਪਏ ਨੇ। ਪ੍ਰਸ਼ਾਸਨ ਮੁਤਾਬਕ ਅਜਿਹੇ ਵਾਹਨਾਂ ਤੇ ਲੈਣ ਦੇਣ ਤੇ ਪਾਬੰਦੀ ਵੀ ਹੋਵੇਗੀ। ਜਿਹੜਾ ਕਿ ਚਲਾਨ ਪੈਂਡਿੰਗ ਪਿਆ ਹੋਵੇਗਾ ਤੇ ਨਾ ਤਾਂ ਤੁਸੀਂ ਉਸ ਨੂੰ ਅੱਗੇ ਵੇਚ ਸਕਦੇ ਹੋ ਤੇ ਨਾ ਉਹ ਵਾਹਨ ਖਰੀਦਿਆ ਜਾ ਸਕਦਾ ਜਿਸ ਦਾ ਚਲਾਨ ਪੈਂਡਿੰਗ ਪਿਆ ਹੈ। ਇਸ ਨਾਲ ਵਾਹਨਾਂ ਦੀ ਜਿਹੜੀ ਮਲਕੀਅਤ ਦਾ ਤਬਾਦਲਾ, ਰਜਿਸਟ੍ਰੇਸ਼ਨ ਸਰਟੀਫਿਕੇਟ ਦਾ ਨਵੀਨੀਕਰਨ, ਡੁਪਲੀਕੇਟ ਜਾਰੀ ਕਰਨ, ਪ੍ਰਦੂਸ਼ਣ ਸਰਟੀਫਿਕੇਟ ਤੇ ਬੀਮਾ ਵਰਗੀਆਂ ਸੇਵਾਵਾਂ ਉਦੋਂ ਤੱਕ ਬੰਦ ਹੋ ਜਾਣਗੀਆਂ ਜਦ ਤੱਕ ਤੁਸੀਂ ਚਲਾਨ ਨਹੀਂ ਭੁਗਤਦੇ। ਪਹਿਲਾਂ ਇਹ ਹੁੰਦਾ ਸੀ ਕਿ ਚਲਾਨ ਭਾਵੇਂ ਪੈਂਡਿੰਗ ਪਿਆ ਪਰ ਬੀਮਾ ਵੀ ਹੋ ਜਾਂਦਾ ਔਰ ਪੋਲਿਊਸ਼ਨ ਜਿਹੜਾ ਸਰਟੀਫਿਕੇਟ ਆ ਉਹ ਵੀ ਤੁਹਾਨੂੰ ਮਿਲ ਜਾਂਦਾ। ਹੋਰ ਜਿਹੜੇ ਜ਼ਰੂਰੀ ਦਸਤਾਵੇਜ਼ ਨੇ ਵਹੀਕਲ ਦੇ ਨਾਲ, ਸਾਧਨ ਦੇ ਨਾਲ ਸੰਬੰਧਿਤ, ਉਹ ਤੁਹਾਨੂੰ ਮੁਹੱਈਆ ਕਰਵਾ ਦਿੱਤੇ ਜਾਂਦੇ ਸਨ, ਪਰ ਹੁਣ ਜੇਕਰ ਤੁਹਾਡੇ ਚਲਾਨ ਪੈਂਡਿੰਗ ਹੋਣਗੇ ਤਾਂ ਤੁਹਾਨੂੰ ਇਹ ਸਾਰੇ ਜਿਹੜੇ ਦਸਤਾਵੇਜ਼ ਨੇ ਉਹ ਨਹੀਂ ਮਿਲਣਗੇ, ਜਿਸ ਦੇ ਕਰਕੇ ਤੁਹਾਡੇ ਲਈ ਪਹਿਲਾਂ ਚਲਾਨ ਭਰਨਾ, ਭੁਗਤਣਾ ਜ਼ਰੂਰੀ ਹੋਵੇਗਾ, ਉਸ ਤੋਂ ਬਾਅਦ ਸਾਰੇ ਦਸਤਾਵੇਜ਼ ਤੁਹਾਨੂੰ ਮਿਲਣਗੇ। ਇਸ ਦੇ ਲਈ ਸਖਤੀ ਕਰ ਦਿੱਤੀ ਗਈ ਹੈ ਤੇ ਨਾਲ ਹੀ ਇਹ ਕਦਮ ਸੜਕ ਸੁਰੱਖਿਆ ਮਾਪਦੰਡਾਂ ਨੂੰ ਬਣਾਈ ਰੱਖਣ ਤੇ ਟ੍ਰੈਫਿਕ ਪ੍ਰਣਾਲੀ ਨੂੰ ਮਜ਼ਬੂਤ ਕਰਨ ਲਈ ਚੁੱਕਿਆ ਦੱਸਿਆ ਜਾ ਰਿਹਾ ਹੈ। ਦਾਅਵਾ ਇਹ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਕਿ ਰਜਿਸਟ੍ਰੇਸ਼ਨ ਦਫ਼ਤਰ ਮੁਤਾਬਕ ਡਰਾਈਵਰਾਂ ਨੂੰ ਦਿੱਤਾ ਗਿਆ ਆਖਰੀ ਮੌਕਾ ਹੈ ਕਿ 15 ਦਿਨਾਂ ਦੇ ਵਿੱਚ ਜਿਸ ਦੇ 5 ਜਾਂ 5 ਤੋਂ ਵੱਧ ਚਲਾਨ ਨੇ ਉਹ ਭਰ ਦੇਵੇ। ਇਹ ਜਾਣਿਆ ਜਾਵੇ ਇਸ ਸਮੇਂ ਸ਼ਹਿਰ 'ਚ ਹਜ਼ਾਰਾਂ ਲੋਕ ਅਜਿਹੇ ਨੇ ਜਿਨ੍ਹਾਂ ਦੇ 5 ਜਾਂ ਇਸ ਤੋਂ ਵੱਧ ਵਾਰ ਚਲਾਨ ਕੱਟੇ ਜਾ ਚੁੱਕੇ ਨੇ, ਪਰ ਉਹ ਆਪਣੇ ਚਲਾਨ ਭੁਗਤ ਨਹੀਂ ਰਹੇ। ਇਸ ਸਮੇਂ ਸ਼ਹਿਰ 'ਚ CCTV ਕੈਮਰਿਆਂ ਤੋਂ online challan ਕੱਟੇ ਜਾਂਦੇ ਨੇ, ਜਿਸ ਕਾਰਨ ਚਲਾਨਾਂ ਦੀ ਗਿਣਤੀ 'ਚ ਵੱਡਾ ਵਾਧਾ ਹੋਇਆ। ਪਿਛਲੇ 3 ਸਾਲਾਂ 'ਚ ਹੀ 12 ਲੱਖ ਤੋਂ ਵੱਧ ਚਲਾਨ ਜਾਰੀ ਕੀਤੇ ਗਏ। ਇਹ ਜਾਣਿਆ ਜਾਂਦਾ ਹੈ ਕਿ ਸ਼ਹਿਰ ਵਾਸੀ ਵਾਹਨ ਐਪ ਡਾਊਨਲੋਡ ਕਰਕੇ ਆਪਣੇ ਚਲਾਨ ਦੀ ਸਥਿਤੀ ਦੀ ਜਾਂਚ ਵੀ ਕਰ ਸਕਦੇ ਨੇ। ਜਿਸ ਵਿਅਕਤੀ ਦਾ online challan ਕੱਟਿਆ ਜਾਂਦਾ ਹੈ, ਉਸ ਨੂੰ ਟ੍ਰੈਫਿਕ ਪੁਲਿਸ ਵੱਲੋਂ ਮੋਬਾਈਲ ਤੇ ਇੱਕ ਮੈਸੇਜ ਵੀ ਭੇਜ ਕੇ ਸੂਚਿਤ ਕਰ ਦਿੱਤਾ ਜਾਂਦਾ ਹੈ। ਟਰਾਂਸਪੋਰਟ ਡਾਇਰੈਕਟਰ ਪ੍ਰਦੁਮਨ ਸਿੰਘ ਨੇ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਜੁਰਮਾਨਾ ਨਾ ਭਰਨ ਤੇ ਲਾਇਸੈਂਸ ਰੱਦ ਕਰ ਦਿੱਤਾ ਜਾਵੇਗਾ ਤੇ ਵਾਹਨਾਂ ਦੀ ਰਜਿਸਟ੍ਰੇਸ਼ਨ ਵੀ ਜਿਹੜੀ ਆ ਸਸਪੈਂਡ ਕੀਤੀ ਜਾ ਸਕਦੀ ਹੈ। ਟ੍ਰੈਫਿਕ ਦੀ ਉਲੰਘਣਾ ਸੜਕ ਹਾਦਸਿਆਂ ਦਾ ਸਭ ਤੋਂ ਵੱਡਾ ਕਾਰਨ ਬਣਦੀ ਹੈ ਔਰ ਟ੍ਰੈਫਿਕ ਦੀ ਜਿਹੜੀ ਉਲੰਘਣਾ ਹੋਈ ਹੈ ਸਭ ਤੋਂ ਵੱਧ ਉਹ ਰੈੱਡ ਲਾਈਟ ਜੰਪ ਕਰਨ ਦੀ ਹੈ। 5 ਲੱਖ ਚਲਾਨ ਪਿਛਲੇ ਸਾਲ ਸਿਰਫ ਰੈੱਡ ਲਾਈਟ ਜੰਪ ਕਰਨ ਦੇ ਕੱਟੇ ਗਏ ਨੇ ਵੀ ਸੂਚਨਾ ਮਿਲਦੀ ਹੈ। ਪਿਛਲੇ ਸਾਲ 352 ਲਾਇਸੈਂਸ ਜਿਹੜੇ ਸਸਪੈਂਡ ਕੀਤੇ ਗਏ ਸਨ। ਸਾਲ 2024 ਚ 352 ਲੋਕਾਂ ਦੇ ਜਦੋਂ ਲਾਇਸੈਂਸ ਮੁਅੱਤਲ ਕੀਤੇ ਗਏ ਤੇ ਉਸ ਤੋਂ ਬਾਅਦ ਕਾਫੀ ਫਰਕ ਪੈ ਗਿਆ ਸੀ, ਪੈਂਡਿੰਗ ਨਹੀਂ ਸੀ ਰਹੇ ਚਲਾਨ, ਕਿਉਂਕਿ ਲੋਕਾਂ ਵਿੱਚ ਇੱਕ ਡਰ ਪੈਦਾ ਹੋ ਗਿਆ ਸੀ ਕਿ ਕਿਤੇ ਸਾਡੇ ਨਾਲ ਵੀ ਇਸ ਤਰ੍ਹਾਂ ਨਾ ਹੋ ਜਾਵੇ। ਔਰ ਜੋ ਬਿਨਾਂ ਹੈਲਮਟ ਤੋਂ ਦੌੜਦੇ ਨੇ ਉਹਨਾਂ ਦੇ ਜਿਹੜੇ ਲਾਇਸੈਂਸ ਵੀ ਜਿਹੜੇ ਆ ਸਸਪੈਂਡ ਕੀਤੇ ਗਏ। ਇਸ ਤੋਂ ਇਲਾਵਾ red light jump, drink and drive ਔਰ ਟ੍ਰਿਪਲ ਰਾਈਡਿੰਗ, ਪ੍ਰੈਸ਼ਰ ਹਾਰਨ ਤੇ ਖਤਰਨਾਕ ਡਰਾਈਵਿੰਗ ਦੇ ਚਲਾਨ ਵੀ ਸ਼ਾਮਲ ਨੇ। ਸਾਲ 2021 ਵਿੱਚ 4057 ਡਰਾਈਵਰਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ। ਸਾਲ 2022 ਚ 1139 ਡਰਾਈਵਰਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ ਤੇ ਸਾਲ 2023 ਚ 384 ਡਰਾਈਵਰਾਂ ਦੇ ਲਾਇਸੈਂਸ ਜਿਹੜੇ ਆ ਉਹ ਸਸਪੈਂਡ ਕੀਤੇ ਗਏ ਨੇ। ਔਰ ਜਿੱਥੋਂ ਤੱਕ ਜਾਣਕਾਰੀ ਇੱਕ ਇਹ ਵੀ ਦਿੱਤੀ ਗਈ ਹੈ ਕਿ ਜਿਹੜਾ 1,46,000 ਉਹ ਲੋਕ ਨੇ ਜਿਨ੍ਹਾਂ ਨੇ ਜਿਹੜੀ ਓਵਰ ਸਪੀਡਿੰਗ ਕੀਤੀ ਹੈ, ਜਿਨ੍ਹਾਂ ਦਾ ਚਲਾਨ ਕੱਟਿਆ ਗਿਆ। ਇਸ ਤਰ੍ਹਾਂ ਟੋਟਲ ਜਿਹੜੇ ਕੁੱਲ ਚਲਾਨ ਬਣੇ ਉਹ 9,85,451 ਬਣੇ ਜਨਵਰੀ 1 ਤੋਂ ਦਸੰਬਰ 31 2024 ਤੱਕ। ਇੱਕ ਸਾਲ ਦੇ ਵਿੱਚ ਹੀ ਲਗਭਗ 10 ਲੱਖ ਜਾਂ 9.5 ਲੱਖ ਕਹਿ ਸਕਦੇ ਹਾਂ ਅਸੀਂ ਚਲਾਨ ਕੱਟੇ ਜਾਣੇ ਕੋਈ ਛੋਟੀ ਗਿਣਤੀ ਨਹੀਂ ਹੈ, ਜਿਸ ਕਰਕੇ ਪੈਂਡਿੰਗ ਬਹੁਤ ਜ਼ਿਆਦਾ ਚਲਾਨ ਪਏ ਸੀ ਜਿਹੜੇ 7.5 ਲੱਖ ਗਿਣਤੀ ਦੱਸੀ ਜਾ ਰਹੀ ਹੈ, ਜਿਸ ਦੇ ਕਰਕੇ ਕਦਮ ਚੁੱਕਿਆ ਗਿਆ। ਔਰ ਜੇਕਰ ਤੁਸੀਂ ਵਹੀਕਲ ਤੁਹਾਡਾ ਬਾਹਰਲਾ ਰਜਿਸਟਰਡ ਹੈ ਜਾਂ ਚੰਡੀਗੜ੍ਹ ਦਾ ਹੀ ਨੰਬਰ ਹੈ, ਪਰ ਚਲਾਨ ਜੇਕਰ ਚੰਡੀਗੜ੍ਹ 'ਚ ਕੱਟਿਆ ਗਿਆ, ਉਹਨਾਂ ਲਈ ਇਹ ਜ਼ਰੂਰੀ ਖਬਰ ਹੈ ਕਿ 15 ਦਿਨਾਂ ਦੇ ਵਿੱਚ ਆਪਣੇ ਚਲਾਨ ਭੁਗਤ ਲਵੋ, ਨਹੀਂ ਤਾਂ ਫਿਰ ਤੁਹਾਨੂੰ ਜਿਹੜੇ ਤੁਹਾਡੇ ਡਰਾਈਵਿੰਗ ਲਾਇਸੈਂਸ ਜਾਂ RC ਆ ਜਿਹੜੀ ਉਹ ਵੀ ਸਸਪੈਂਡ ਕੀਤੀ ਜਾ ਸਕਦੀ ਹੈ। ਇਸ ਦੇ ਲਈ ਜਿਹੜਾ ਕੀ ਹੈ ਜੁਰਮਾਨਾ ਵੀ ਬਣਦਾ ਇੱਕ ਜਿਹੜੀ ਰਕਮ ਹੈ ਉਹ ਹੁਣ ਤੱਕ ਸਾਰੇ ਚਲਾਨਾਂ ਨੂੰ ਮਿਲਾ ਕੇ ਲਗਭਗ ਜੇਕਰ ਸਾਰੇ ਚਲਾਨ ਭੁਗਤੇ ਜਾਂਦੇ ਨੇ ਤਾਂ 23 ਕਰੋੜ ਰੁਪਈਆ ਰਕਮ ਬਣ ਜਾਵੇਗੀ ਟ੍ਰੈਫਿਕ ਪੁਲਿਸ ਦੇ ਜਿਹੜੀ ਕਿ ਖਾਤੇ ਵਿੱਚ ਜਾਵੇਗੀ। ਤਾਂ ਇਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਚਲਾਨ ਨੇ ਉਹ ਪੈਂਡਿੰਗ ਹੋਣ ਦੇ ਕਰਕੇ ਕਦਮ ਚੁੱਕਿਆ ਗਿਆ ਤੇ ਟ੍ਰੈਫਿਕ ਡਾਇਰੈਕਟਰ ਦੇ ਵੱਲੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇਕਰ ਅਜਿਹਾ ਕੋਈ ਹਾਲੇ ਵੀ ਚੇਤਾਵਨੀ ਦਿੱਤੇ ਜਾਣ ਤੋਂ ਬਾਅਦ ਵੀ ਨਹੀਂ ਕਰਦਾ, 15 ਦਿਨਾਂ ਦੇ ਅੰਦਰ ਅੰਦਰ ਨਹੀਂ ਚਲਾਨ ਭੁਗਤਦਾ, ਤਾਂ ਫਿਰ ਉਹਨਾਂ ਨੂੰ ਖਮਿਆਜੇ ਭੁਗਤਣੇ ਪੈ ਸਕਦੇ ਨੇ ਤੇ ਉਹਨਾਂ ਨੂੰ ਚਲਾਨ 500, 1000 ਜਾਂ 2000 ਦੀ ਬਜਾਏ ਜ਼ਿਆਦਾ ਮਹਿੰਗਾ ਪੈ ਸਕਦਾ। ਤਾਂ ਹੁਣ ਇਹ ਨਿਰਭਰ ਕਰਦਾ ਹੈ ਜਿਹੜੇ ਵਹੀਕਲਾਂ ਦੇ ਚਲਾਨ ਕੱਟੇ ਗਏ ਨੇ ਕਿ ਉਹ ਸਮੇਂ ਸਿਰ ਇਸ ਦਾ ਭੁਗਤਾਨ ਕਰ ਪਾਉਂਦੇ ਨੇ ਜਾਂ ਨਹੀਂ ਕਰ ਪਾਉਂਦੇ। ਜਿਹੜੇ ਨਹੀਂ ਕਰਨਗੇ ਤੇ ਉਹਨਾਂ ਦੇ ਲਈ ਜੋ ਸਖਤ ਨਿਯਮ ਤੇ ਹਦਾਇਤਾਂ ਦਿੱਤੀਆਂ ਗਈਆਂ ਨੇ, ਫਿਰ ਉਸ ਪ੍ਰਕਿਰਿਆ ਦੇ ਵਿੱਚੋਂ ਉਹਨਾਂ ਸੰਬੰਧਿਤ ਡਰਾਈਵਰਾਂ ਨੂੰ ਜਾਂ ਗੱਡੀ ਦੇ ਮਾਲਕਾਂ ਨੂੰ ਲੰਘਣਾ ਪੈ ਸਕਦਾ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।